ਅਸੀਂ ਤਾਂ ਬਈ ਦੱਸਣ ਹੀ ਆਏ, ਅਗਲੀ ਵਾਰ ਆਏ ਤੇ ਟਰੈਕਟਰ ਚੁੱਕ ਕੇ ਲੈ ਜਾਣਾ ਜੇ। ਪਹਿਲਾਂ ਪੈਸੇ ਦੇ ਦਿੰਦੇ ਨਾ, ਇਹ ਕੁਝ ਨਹੀਂ ਵੇਖਣਾ ਪੈਣਾ ਤੁਹਾਨੂੰ।
ਉਦੋਂ ਤੂੰ ਵੀ ਕਹਿੰਦਾ ਵੱਡਾ ਹੀ ਟਰੈਕਟਰ ਲੈਣਾ ਵਾ।
ਉਹ ਤਾਂ ਕਿਤੇ 10 ਰੁਪਏ ਨਹੀਂ ਮੋੜਦਾ, ਉਹਦੇ ਸਿਰ ਤੇ ਕਰਜ਼ਾ ਹੀ ਬੜਾ ਅੱਗੇ। ਜਦੋਂ ਲੋਨ ਦੇਣ ਲੱਗੇ ਲੱਗ ਬੰਨੇ ਪੁੱਛ ਤੇ ਲੈਂਦੇ ਵੀ ਕਿਹੋ ਜਿਹਾ ਬੰਦਾ ਉਹ।
ਹੋਰ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਉਹ ਟਰੈਕਟਰ ਦੀਆਂ ਕਿਸ਼ਤਾਂ ਵਾਹਵਾ ਚਿਰਾਂ ਦੀਆਂ ਤਾਰਨ ਵਾਲੀਆਂ ਸੀ।
ਵੀਰ ਜੀ, ਯਾਰ ਕੀ ਨਾ ਤਾਰ ਦਿੰਨੇ ਆ ਪੱਕਾ। ਉਹ ਕਣਕ ਸੁੱਟੀ ਯਾਰ ਆੜਤੀਏ ਨੂੰ, ਪੈਸੇ ਆਉਂਦੇ ਤੇ ਤਾਰ ਦਿੰਨੇ ਆ।
ਅਸੀਂ ਤਾਂ ਬਈ ਦੱਸਣ ਹੀ ਆਏ, ਅਗਲੀ ਵਾਰ ਆਏ ਤੇ ਟਰੈਕਟਰ ਚੁੱਕ ਕੇ ਲੈ ਜਾਣਾ ਜੇ।
ਉਹ ਨਹੀਂ ਵੀਰ, ਕੋਈ ਨਾ, ਅਸੀਂ ਤਾਰ ਦਿੰਨੇ ਪੱਕਾ।
ਨਹੀਂ ਯਾਰ, ਵਾਹਵਾ ਦਿਨ ਹੋ ਗਏ ਤੁਹਾਨੂੰ ਏਦਾਂ ਲਾਰਾ ਲਾਉਂਦੇ ਨੂੰ।
ਉਹ ਨਹੀਂ, ਅਗਲੇ ਹਫਤੇ ਪੱਕਾ ਤਾਰ ਦਿੰਨੇ, ਨਹੀਂ ਤੇ ਟਰੈਕਟਰ ਲੈ ਜਾਇਓ ਫਿਰ, ਹੋਰ ਕੀ ਕਰਨਾ।
ਹਾਂ ਬਸ, ਅਸੀਂ ਤਾਂ ਵਾਰਨਿੰਗ ਦੇਣ ਆਏ, ਦੇਤੀ ਤੁਹਾਨੂੰ।
ਚਲੋ ਠੀਕ ਜੀ, ਚਾਹ ਪਾਣੀ ਪੀ ਲਈਏ।
ਬਸ ਬਸ, ਚੱਲੀਏ।
ਹਲੋ ਪੇਪਰ।
ਲਿਓ। ਚਲੋ ਠੀਕ ਜੇ ਫਿਰ।
ਠੀਕ।
ਅਗਲੇ ਹਫਤੇ ਤਾਰ ਜਾਂਦੇ ਆਗੇ।
ਆ ਵੀਰ ਕੌਣ ਵੰਡੇ? ਵੀਰ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ, ਕਿੱਧਰ ਆਏ ਹੋ?
ਅਸੀਂ ਹੁਸਨ ਨਾਲ ਆਏ ਹਾਂ, ਟਰੈਕਟਰ ਦਾ ਲੋਨ ਜਿਹਾ ਉਹਨਾਂ ਨੇ।
ਅੱਛਾ, ਤੇ ਕੀ ਦੇਤੇ ਆ ਪੈਸੇ?
ਨਹੀਂ ਯਾਰ, ਉਹ ਬੜੇ ਚਿਰ ਦਾ ਲਾਉਂਦੇ, ਹੁਣ ਇੱਕ ਹਫ਼ਤੇ ਦਾ ਦਿੱਤਾ ਟਾਈਮ, ਨਹੀਂ ਤੇ ਮੁੜ ਕੇ ਟਰੈਕਟਰ ਚੁੱਕ ਕੇ ਲੈ ਜਾਣਾ ਸੀ।
ਉਹ ਤਾਂ ਕਿਤੇ 10 ਰੁਪਏ ਨਹੀਂ ਮੋੜਦਾ।
ਕਿਉਂ?
ਉਹਦੇ ਸਿਰ ਤੇ ਕਰਜ਼ਾ ਹੀ ਬੜਾ ਅੱਗੇ। ਜਦੋਂ ਲੋਨ ਦੇਣ ਲੱਗੇ ਲੱਗ ਬੰਨੇ ਪੁੱਛ ਤੇ ਲੈਂਦੇ ਵੀ ਕਿਹੋ ਜਿਹਾ ਬੰਦਾ ਉਹ।
ਯਾਰ, ਇਹੋ ਗਲਤੀ ਹੋ ਗਈ ਸਾਡੇ ਕੋਲ, ਅਸੀਂ ਪੁੱਛਿਆ ਨਹੀਂ ਹੈ।
ਓਹੋ, ਚੱਲ ਹੁਣ ਕੀ ਕਹਿੰਦਾ ਉਹ?
ਹੁਣ ਹਫ਼ਤੇ ਦਾ ਟਾਈਮ ਦਿੱਤਾ ਵਾ, ਜੇ ਨਾ ਦਿੱਤੇ ਅਸੀਂ ਸਿੱਧਾ ਟਰੈਕਟਰ ਚੁੱਕ ਕੇ ਲੈ ਜਾਣਾ ਵਾ।
ਤੁਹਾਨੂੰ ਖੜਨਾ ਪੈਣਾ, ਉਹ ਕੋ ਪੈਸੇ ਨਹੀਂ ਦਿੱਤੇ ਜਾਣੇ।
ਅਸੀਂ ਤਾਂ ਲੈ ਜਾਣਾ।
ਚਲ ਠੀਕ ਫਿਰ।
ਓਕੇ।
ਆਜੋ ਘਰੇ, ਚਾਹ ਪਾਣੀ।
ਬਸ ਬਸ।
ਹੁਸਨ ਵੀਰ, ਹੁਸਨ, ਪਾਣੀ ਲਿਆ ਯਾਰ, ਲਿਆ ਯਾਰ।
ਹਲੋ ਵੀਰ ਜੀ, ਹੋਰ ਲਾਏ ਪਾਣੀ ਫਿਰ?
ਲਾ ਆਇਆ ਨੀਵੇਂ ਖੱਤੇ ਨੂੰ, ਬਾਬੇ ਵਾਲੇ ਨੂੰ, ਮੈਂ ਕਿਹਾ ਇਹਨੂੰ ਲਾ ਦਈਏ ਪਹਿਲਾਂ।
ਚਲੋ ਚੰਗਾ ਕੀਤਾ ਜੇ। ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਉਹ ਨਾ ਘਰੇ ਆਏ ਸੀ ਟਰੈਕਟਰ ਵਾਲੇ।
ਅੱਜ?
ਆਹੋ, ਬੈਂਕ ਵਾਲੇ, ਤੇ ਉਹ ਕਹਿੰਦੇ ਵੀ ਟਰੈਕਟਰ ਦੀ ਕਿਸ਼ਤ ਤਾਰੋ, ਨਹੀਂ ਤੇ ਟਰੈਕਟਰ ਚੁੱਕ ਕੇ ਲੈ ਜਾਣਾ।
ਫੇਰ?
ਵਾਰਨਿੰਗ ਦੇ ਕੇ ਗਏ ਆ।
ਅੱਛਾ।
ਮੈਂ ਕਿਹਾ ਵੀ ਅਗਲੇ ਹਫਤੇ ਤੱਕ ਤਾਰ ਦਿੰਦੇ ਆ।
ਤੇ ਫੇਰ ਚੱਲ ਕੋਈ ਨਹੀਂ, ਹੋਈ ਮੇਰੀ ਏਦਾਂ ਗੱਲ ਆੜਤੀ ਹੈ ਨਾ। ਉਹ ਯਾਰ, ਉਹ ਚ ਵੀ ਬੜਾ ਘਾਟਾ ਪਿਆ ਰਕੀ ਆਪਾਂ ਨੂੰ।
ਯਾਰ, ਵਾਹੀ ਚ ਵਾਧਾ ਤੇ ਹੈਗਾ ਨਹੀਂ ਕੱਖ, ਤੂੰ ਵੀ ਨਹੀਂ ਮੰਨਦਾ, ਤੂੰ ਵੀ ਕਹਿੰਦਾ ਵੀ ਵਾਹੀ ਕਰਨੀ ਕਰਨੀ ਆ।
ਉਹ ਯਾਰ ਕੀ ਕਰਨ ਡਿਆ ਵੇ ਬੰਦਾ, ਦੋ ਨੰਬਰ ਦਾ ਕੰਮ ਕਰਨ ਡਿਆ ਪਏ, ਲੋਕਾਂ ਨੂੰ ਉਹ ਵੀ ਨਹੀਂ ਪਚਣਾ।
ਯਾਰ, ਉਹਨੂੰ ਵਿਆਜੀ ਪੈਸੇ ਪੁੱਛ ਲਾ, ਨਹੀਂ ਬਚਿਆ ਤੇ ਉਹਦੇ ਦਈਏ ਤਾਂ ਸਹੀ ਟਰੈਕਟਰ ਦੇ ਹੁਣ।
ਚੱਲ ਵਿਆਜੀ ਪੁੱਛ ਲੈਨੇ ਕੀ ਆਂਦਾ ਵਾ, ਪੁੱਛਿਆ ਹੀ ਆ।
ਜੇ ਟਰੈਕਟਰ ਲੈ ਕੇ ਨਾ ਚੁੱਕ ਕੇ ਤੇ ਬੇਇੱਜ਼ਤੀ ਬੜੀ ਹੋਣੀ ਆ, ਥੂ ਥੂ ਹੋ ਜਾਣੀ ਸਾਰੇ ਪਿੰਡ 'ਚ।
ਚੱਲ ਪੁੱਛਦੇ ਆ ਕੀ ਆਂਦਾ।
ਲਾ ਫਿਰ ਰੋਟੀ ਖਾ ਲੈ ਬਾਅਦ ਚ ਜਲਦੀ।
ਰੋਟੀ ਵੀ ਭੈਣ ਚੋ ਇਹਨਾਂ ਹਰਾਮ ਹੀ ਕਰਤੀ ਬੈਂਕ ਵਾਲਿਆਂ ਨੇ। ਵਾਹੀ ਵਾਲਾ ਵੀ ਸਾਲਾ ਬੁੰਡ ਪੰਗਾ ਹੀ ਪਾ ਲਿਆ ਕਰਕੇ। ਇਹ ਕੰਮ ਕਰਨਾ ਹੀ ਨਹੀਂ ਚਾਹੀਦਾ, ਹੁਣ ਇਹਨੇ ਬੋਲਣਾ।
ਹਾਂ ਹੁਸਨ, ਬੈਠਾ ਵਾਂ?
ਆਹੋ, ਕਰ ਆਈ ਦੀ ਗੱਲ ਆੜ੍ਹਤੀਏ ਨਾਲ?
ਕਰ ਆਏ ਗੱਲ ਵੀ ਕਦੀ।
ਕੀ ਆਂਹਦਾ ਵਾ?
ਕੀ ਆਖਣਾ ਉਹਨੇ, ਉਹ ਆਂਹਦਾ ਪਹਿਲਾਂ ਪਿਛਲੇ ਪੈਸੇ ਤੇ ਦਿਓ, ਫੇਰ ਆਂਹਦਾ ਅਗਲਾ ਹਿਸਾਬ ਕਰਾਂਗੇ।
ਤੇ ਹੁਣ ਕਿੱਦਾਂ ਕਰਨੀ, ਜਾਂ ਹੋਰ ਕਿਤੇ ਵਿਆਜੀ ਫੜ ਲਾ।
ਵਿਆਜੀ ਵੂਜੀ ਫੜਨੇ ਜਾਣ ਦੇ, ਜੋ ਹੁੰਦਾ ਹੋਣ ਦੇ, ਲੈ ਹੀ ਜਾਣਗੇ ਟਰੈਕਟਰ, ਕੋਈ ਗੱਲ ਨਹੀਂ।
ਤੇ ਭੈਣ ਚੋ ਬਾਅਦ ਚੋਂ ਪੈਲੀ ਬਲਦਾਂ ਨਾਲ ਵਾਹੁਣੀ ਆ।
ਪੈਲੀ ਵੇਚ ਦਾਂਗੇ ਫਿਰ, ਹੋਰ ਕੀ ਆ।
ਪਹਿਲਾਂ ਜ਼ਿੰਮੇਵਾਰੀਆਂ ਐਂ ਸਾਂਭ ਲੈਂਦਾ ਜਿੱਦਾਂ ਬੜਾ ਤਗੜਾ ਅੱਗੋਂ ਅਮੀਰ ਹੁੰਦਾ ਵਾ।
ਕੀ ਕਰੀਏ ਯਾਰ।
ਉਹ ਭਰਾ, ਕਿਸੇ ਤੋਂ ਪੈਸੇ ਪੁੱਛ ਪੁੱਛ ਲੈ, ਟਰੈਕਟਰ ਲੈ ਜਾਣਗੇ ਚੁੱਕ ਕੇ, ਬਾਅਦ ਚ ਪੈਲੀ ਕਿੱਥੋਂ ਵਾਹੁਣੀ ਆ?
ਯਾਰ ਮੈਂ ਫਾਹਾ ਲੈ ਲਾਂ ਹੁਣ।
ਉਹ ਚੰਗਾ।
ਇੱਕ ਤੇ ਵੱਡੇ ਬੰਦੇ ਵੀ ਨਹੀਂ ਹੋਣੇ ਚਾਹੀਦੇ ਭੈਣ ਚੋ, ਗਰੀਬਾਂ ਤੇ ਜਾਣ ਕੇ ਰੋਅਬ ਜਮਾਉਂਦੇ ਆ। ਪਰ ਗਲਤੀ ਜੱਟਾਂ ਦੀ ਵੀ ਆ, ਆਪਾਂ ਲੋਨ ਕਿਉਂ ਲੈਂਦੇ ਆ?
ਚੱਲ ਜਾ ਕੇ ਹੁਸਨ ਕੋਲੋਂ ਸਵਾਦ ਹੀ ਲੈਨੇ। ਚੱਲ ਨਹੀਂ ਦਿੱਤੇ ਜਾਣੇ ਉਹਕੋ ਪੈਸੇ, ਮੈਨੂੰ ਪਤਾ। ਚੱਲ ਪੁੱਛ ਲੈਨੇ। ਹਾਂਜੀ, ਧੋਈ ਜਾਂਦੇ ਜੇ?
ਅੰਨ੍ਹਾ, ਤੈਨੂੰ ਦਿਖਣ ਨਹੀਂ ਡਿਆ?
ਧੋ ਲੋ, ਧੋ ਲੋ, ਕੋਈ ਗੱਲ ਨਹੀਂ, ਬੈਂਕ ਵਾਲਿਆਂ ਨੇ ਚੁੱਕ ਕੇ ਲੈ ਹੀ ਜਾਣਾ।
ਤੈਨੂੰ ਕਿਹਨੇ ਕਿਹਾ ਵਾ ਲੈ ਜਾਣਾ?
ਉਹ ਮਿਲੇ ਸੀ ਮੈਨੂੰ ਰਾਹ 'ਚ।
ਤੂੰ ਕੀ ਸਵਾਦ ਹੀ ਲੈਂਦਾ ਰਹਿੰਦਾ ਸਾਰੇ ਪਿੰਡ ਦੇ?
ਨਹੀਂ, ਮੈਂ ਤੇ ਉਦਾਂ ਹੀ ਜਾਣ ਪਛਾਣ ਦੇ।
ਸਾਰੇ ਟੱਬਰ ਦਾ ਕੰਮ ਹੀ ਕੀ ਆ, ਸਵਾਦ ਹੀ ਲੈਣੇ ਲੋਕਾਂ ਦੇ।
ਆ ਪਹਿਲਾਂ ਤੁਸੀਂ ਪੈਸੇ ਤੇ ਦੇ ਲਓ ਉਹਨਾਂ ਦੇ। ਪਤਾ ਮੈਨੂੰ ਜਿੰਨੇ ਕੁ ਤੁਹਾਡੇ ਕੋਲ ਪੈਸੇ ਹੈਗੇ ਆ। ਪਹਿਲਾਂ ਕਰਜ਼ੇ ਤੇ ਲਾਹ ਲਓ ਲੋਕਾਂ ਦੇ।
ਲਾਹ ਲਾਂਗੇ ਕਰਜ਼ੇ, ਕਰਜ਼ੇ ਭੱਜ ਚੱਲੇ ਕਿਤੇ।
ਭੱਜੇ ਤੁਹਾਨੂੰ ਭਜਾਉਣਗੇ। ਚੱਲ ਠੀਕ ਆ, ਚੰਗਾ।
ਚੰਗਾ ਭਰਾ। ਲਾਈ ਜਾ, ਲਾਈ ਜਾ ਕੰਜਰਾ, ਇਹਨੂੰ ਵੀ ਹੁਣ ਛੱਡੀਂ ਨਾ। ਉਦੋਂ ਤੂੰ ਵੀ ਕਹਿੰਦਾ ਵੱਡਾ ਹੀ ਟਰੈਕਟਰ ਲੈਣਾ ਵਾ।
ਫਿਰ ਕੀ ਹੋਇਆ, ਤੂੰ ਕਿਹੜਾ ਚਲਾਇਆ ਜੇ, ਮੈਂ ਕੱਲਾ ਚਲਾਉਂਦਾ ਰਿਹਾ।
ਚਲਾਇਆ ਵੀ ਉਹ, ਹੁਣ ਦੇ ਲਾ ਪੈਸੇ। ਤੇਰਾ ਤੇ ਗੁਰੂਆ ਉਹ ਹਾਲ ਆ, ਬੁੰਡ ਚ ਗੂੰ ਨੀ ਤੇ ਕਾਵਾਂ ਨਿਸ਼ਾਨ ਤਾਂ।
ਤੇਰੇ ਬੜੇ ਮਹਿਲ ਛੱਤੇ ਆ, ਛੱਪਰ 'ਚ ਰਹਿਣਾ ਤੂੰ ਆਪ।
ਤੇ ਤਾਂ ਆਪ ਹੀ ਤੇਰਾ ਉਹਦਾ ਲਾਰਾ ਹੀ ਵੱਡਾ ਟਰੈਕਟਰ ਲੈਣਾ, ਜਿੱਦਾਂ 50 ਕਿੱਲਿਆਂ ਦਾ ਮਾਲਕ ਹੁੰਦਾ ਅੱਗੇ।
ਸ਼ੌਂਕ ਤੇ ਪੂਰਾ ਕਰ ਲੈਣਾ, ਕੋਈ ਨੀ।
ਸ਼ੌਂਕ ਪੂਰਾ ਕਰ, ਲੱਗ ਜੂ ਪਤਾ ਆਪੇ।
ਟਾਈਮ ਹੋ ਗਿਆ, ਚਲੋ। ਹਾਂਜੀ।
ਕਿੱਧਰ ਆਇਆ?
ਉਹੀ ਟਾਈਮ ਪੂਰਾ ਹੋ ਗਿਆ, ਚੱਲੇ ਆ।
ਦਿੱਤੇ ਨੀ ਪੈਸੇ?
ਨਾ, ਨਹੀਂ ਦਿੱਤੇ ਉਹਨਾਂ ਨੇ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਹੀਂ ਦਿੱਤੇ ਜਾਣੇ।
ਚਲੋ ਕੋਈ ਨਹੀਂ, ਟਰੈਕਟਰ ਚੁੱਕ ਕੇ ਖੜਨ ਲੱਗੇ ਆ।
ਚਲੋ ਮੈਂ ਵੀ ਕਰ
ਚਲੋ।
ਮੈਂ ਤੁਹਾਨੂੰ ਪਹਿਲਾਂ ਕਹਿਣ ਲੱਗਾ।
ਉਹ ਚੱਲ।
ਉਹ ਖਲੋਤਾ ਜੇ, ਮਾਰੋ ਸਲਫ, ਮੈਂ ਆਵਾਜ਼ ਦੇ ਲਾਂ ਇੱਕ ਵਾਰੀ।
ਠੀਕ ਆ।
ਹੁਸਨ ਓਏ।
ਹੁਸਨ।
ਭਰਾ, ਬੂਹਾ ਭੰਨਣਾ ਈ ਸਾਡਾ।
ਭੰਨਣਾ ਹੀ ਆ, ਆਵਾਜ਼ਾਂ ਸੁਣੋ, ਵੀਰ ਹੁਣੇ ਆਏ ਬਾਹਰ।
ਹਾਂਜੀ, ਠੀਕ ਤੇ ਹੋ ਗਿਆ ਟਾਈਮ ਪੂਰਾ ਜੀ।
ਬਾਈ ਯਾਰ, ਦੋ ਕੁ ਦਿਨਾਂ ਚ ਦੇ ਦਿੰਦੇ ਪੈਸੇ।
ਨਾ ਬਾਈ।
ਮਹੀਨੇ ਦਾ ਟਾਈਮ ਸੀ।
ਉਹ ਯਾਰ, ਮੰਨੀ ਦੀ ਹੋਈ ਦੀ ਗੱਲ, ਨਹੀਂ ਮੰਨੀ ਦਾ।
ਚੱਲ ਚੱਲ।
ਨਹੀਂ,
ਉਹ ਨਹੀਂ, ਉਹ ਯਾਰ ਤੈਨੂੰ, ਉਹ ਨਹੀਂ, ਇੱਧਰ ਆ ਤੂੰ, ਇੱਧਰ ਆ ਤੂੰ, ਚੱਲ ਇੱਧਰ ਕਰ ਸਟਾਰਟ ਯਾਰ, ਤੂੰ ਖੜ ਤੂੰ।
ਰੋਕ।
ਉਹ ਕਿਹੜਾ ਡੱਕਦਾ?
ਖਲਾਰ ਓਏ ਟਰੈਕਟਰ ਸਾਡਾ।
ਓਏ ਚੱਲ। ਚੱਲ ਯਾਰ, ਚੱਲੀਏ ਆਪਾਂ, ਕਰ ਸਟਾਰਟ, ਚੱਲ। ਨਾ ਜਿਹੜਾ ਗੰਦ ਪਿਆ ਵਾ, ਰੋਜ਼ ਬਹਾਨਾ ਲਾ ਦਿੰਦੇ ਆ ਇਹ।
ਗੁਰੂਆ।
ਬੜਾ ਸਾਈਡ ਜਿਹਾ ਬੈਠਾ, ਕੀ ਗੱਲ ਆ?
ਗੱਲ ਕੀ, ਉਹ ਟਰੈਕਟਰ ਲੈ ਗਏ ਚੁੱਕ ਕੇ ਤੇਰੇ ਬੈਂਕ ਵਾਲੇ।
ਤੇ ਤੂੰ ਡੱਕ ਨਹੀਂ ਸਕਦਾ?
ਡੱਕ ਨਹੀਂ ਸਕਦਾ ਮੈਂ ਮਾਮਾ, ਗੋਲੀ ਮਾਰ ਦਿੰਦਾ ਉਹਨਾਂ ਨੂੰ। ਤਿੰਨ ਚਾਰ ਜਣੇ ਤੇ ਆਏ ਸੀ, ਇੱਕ ਉਹ ਆਪਣੇ ਪਿੰਡ ਦਾ ਸਿੰਮਾ, ਉਹ ਵੀ ਨਾਲ ਆਇਆ ਸੀ।
ਇਹਦਾ ਵੀ ਹੱਲ ਕਰਨਾ ਹੀ ਪੈਣਾ ਸਿੰਮੇ ਦਾ।
ਲੈ ਗਏ ਭਰਾ ਚੁੱਕ ਕੇ। ਉਦੋਂ ਤੈਨੂੰ ਵੀ ਕਿਹਾ ਸੀ ਪੈਸੇ ਤਾਰ ਦੇ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਕਿ ਪੈਲੀ ਵੇਚ ਕੇ ਪਹਿਲਾਂ ਟਰੈਕਟਰ ਲੈਣ ਤਾ ਹੀ, ਹੁਣ ਟਰੈਕਟਰ ਵੀ ਲੈ ਗਏ ਆ। ਹੁਣ ਆ ਵੀ ਵੇਚ ਦੇ ਜਿਹੜੇ ਕੋਠੇ ਪਾਏ।